ਅਰਵਿੰਦ ਕੇਜਰੀਵਾਲ ਜੀ ਅੱਜ ਪ੍ਰੈਸ ਕਾਨਫਰੰਸ ਕਰਕੇ ਲਾਰੈਂਸ ਬਿਸ਼ਨੋਈ ਦਾ ਨਾਮ ਲੈ ਕੇ ਕਹਿ ਰਹੇ ਨੇ ਕਿ ਉਹ ਐਕਸਟੋਰਸ਼ਨ ਕਰ ਰਿਹਾ। ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਦੱਸਣਾ ਚਾਹੁੰਦਾ, ਇਹ ਨੌਟੰਕੀ ਔਰ ਡਰਾਮੇ ਕਰਨੇ ਬੰਦ ਕਰੋ। ਇਹ ਉਹੀ ਲਾਰੈਂਸ ਬਿਸ਼ਨੋਈ ਆ ਜਿਹਨੇ ਦਿੱਲੀ ਦੇ ਤਿਹਾੜ ਜੇਲ੍ਹ 'ਚ ਰਹਿ ਕੇ ਸਿੱਧੂ ਮੂਸੇਵਾਲੇ ਦਾ ਕਤਲ ਕਰਾਇਆ ਔਰ ਫਿਰ ਪੰਜਾਬ ਦੀ ਜੇਲ੍ਹ 'ਚ ਆ ਕੇ ਉਹ ਬਕਾਇਦਾ ਇੰਟਰਵਿਊ ਦੇ ਕੇ ਇਹ ਜਸਟੀਫਾਈ ਕਰ ਰਹੇ ਕਿ ਮੈਂ ਸਿੱਧੂ ਮੂਸੇਵਾਲੇ ਦਾ ਕਿਉਂ ਕਤਲੇਆਮ ਕਰਾਇਆ, ਉਹ ਫਲਾਣਾ ਗੈਂਗਸਟਰ ਸੀ, ਉਹਦਾ ਇਹ ਰਿਸ਼ਤੇ ਸੀ। ਤੁਸੀਂ ਉਹਦੀ ਛਵੀ ਵੀ ਖਰਾਬ ਕਰਨ ਦਾ ਕੰਮ ਕੀਤਾ ਸਿੱਧੂ ਮੂਸੇਵਾਲਾ ਜੀ ਦਾ। ਇਹ ਉਹੀ ਗੈਂਗਸਟਰ ਆ ਜੋ ਪੰਜਾਬ ਦੀਆਂ ਜੇਲ੍ਹਾਂ ਔਰ ਦਿੱਲੀ ਦੀਆਂ ਜੇਲ੍ਹਾਂ ਤੋਂ ਐਕਸਟੋਰਸ਼ਨ ਕਰ ਰਿਹਾ। ਦਿੱਲੀ ਦੇ ਅੰਦਰ ਅਗਰ ਅੱਜ ਸਭ ਤੋਂ ਜ਼ਿਆਦਾ ਐਕਸਟੋਰਸ਼ਨ ਹੋ ਰਹੀ ਹੈ ਤਾਂ ਤਿਹਾੜ ਜੇਲ੍ਹ ਤੋਂ ਕੀਤੀ ਜਾ ਰਹੀ ਹੈ, ਪੰਜਾਬ ਦੇ ਅੰਦਰ ਹੋ ਰਹੀ ਹੈ ਤਾਂ ਤਿਹਾੜ ਜੇਲ੍ਹ ਚੋਂ ਕੀਤੀ ਜਾ ਰਹੀ ਹੈ। ਔਰ ਇਹ ਸਾਰੇ ਲੋਕ ਅਰਵਿੰਦ ਕੇਜਰੀਵਾਲ ਜੀ ਤੁਹਾਡੀਆਂ ਜੇਲ੍ਹਾਂ ਦੇ ਅੰਦਰ ਜਿੱਥੇ ਤੁਹਾਡਾ ਸੰਰਕਸ਼ਣ ਮਿਲਿਆ ਹੋਇਆ ਉਹਨਾਂ ਨੂੰ। ਹੈਰਾਨਗੀ ਇਸ ਗੱਲ ਦੀ ਆ, ਅੱਜ ਦਿੱਲੀ ਦੇ ਔਰ ਦੇਸ਼ ਦੇ ਲੋਕ ਤੁਹਾਨੂੰ ਪੁੱਛਣਾ ਚਾਹੁੰਦੇ ਨੇ ਕਿ ਇਹਨਾਂ ਲੋਕਾਂ ਤੋਂ ਜਿਹੜੇ ਐਕਸਟੋਰਸ਼ਨ ਦਾ ਕਰੋੜਾਂ ਰੁਪਇਆ ਵਸੂਲਿਆ ਜਾ ਰਿਹਾ ਹੈ, ਜਦੋਂ ਕਿ ਇੱਕ ਗੈਂਗਸਟਰ ਨੇ ਔਰ ਇੱਕ ਵਸੂਲਣ ਵਾਲੇ ਨੇ ਨਾਮ ਲੈ ਕੇ ਕਿਹਾ ਕਿ ਸਤਿੰਦਰ ਜੈਨ ਨੂੰ ਮੈਂ ਦਸ ਕਰੋੜ ਦਿੱਤਾ, ਫਲਾਣੇ ਵੇਲੇ ਪੰਦਰਾਂ ਕਰੋੜ ਦਿੱਤਾ, ਔਰ ਉਹਨੇ ਇਹ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਜੀ ਮੇਰੇ ਜਨਮ ਦਿਨ ਤੇ ਆਏ। ਔਰ ਇਸ ਐਕਸਟੋਰਸ਼ਨ ਕਰਨ ਵਾਲੇ ਲੋਕਾਂ ਨਾਲ ਤੁਹਾਡਾ ਕੀ ਸਰੋਕਾਰ ਆ? ਕਿਉਂ ਤੁਸੀਂ ਉਹਨਾਂ ਦੇ ਨਾਲ ਵਾਸਤਾ ਰੱਖਿਆ ਔਰ ਲਾਰੈਂਸ ਬਿਸ਼ਨੋਈ ਨੂੰ ਕਿਉਂ ਤੁਸੀਂ ਬਚਾ ਕੇ ਰੱਖਿਆ? ਅੱਜ ਪੰਜਾਬ ਔਰ ਦੇਸ਼ ਦੇ ਲੋਕ ਤੁਹਾਡੇ ਤੇ ਸਵਾਲ ਪੁੱਛਦੇ ਨੇ। ਅਰਵਿੰਦ ਕੇਜਰੀਵਾਲ ਜੀ ਅੱਜ ਪ੍ਰੈਸ ਕਾਨਫਰੰਸ ਕਰਕੇ ਲਾਰੈਂਸ ਬਿਸ਼ਨੋਈ ਦਾ ਨਾਮ ਲੈ ਕੇ ਕਹਿ ਰਹੇ ਨੇ ਕਿ ਉਹ ਐਕਸਟੋਰਸ਼ਨ ਕਰ ਰਿਹਾ। ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਦੱਸਣਾ ਚਾਹੁੰਦਾ, ਇਹ ਨੌਟੰਕੀ ਔਰ ਡਰਾਮੇ ਕਰਨੇ ਬੰਦ ਕਰੋ। ਇਹ ਉਹੀ ਲਾਰੈਂਸ ਬਿਸ਼ਨੋਈ ਆ ਜਿਹਨੇ ਦਿੱਲੀ ਦੇ ਤਿਹਾੜ ਜੇਲ੍ਹ 'ਚ ਰਹਿ ਕੇ ਸਿੱਧੂ ਮੂਸੇਵਾਲੇ ਦਾ ਕਤਲ ਕਰਾਇਆ ਔਰ ਫਿਰ ਪੰਜਾਬ ਦੀ ਜੇਲ੍ਹ 'ਚ ਆ ਕੇ ਉਹ ਬਕਾਇਦਾ ਇੰਟਰਵਿਊ ਦੇ ਕੇ ਇਹ ਜਸਟੀਫਾਈ ਕਰ ਰਹੇ ਕਿ ਮੈਂ ਸਿੱਧੂ ਮੂਸੇਵਾਲੇ ਦਾ ਕਿਉਂ ਕਤਲੇਆਮ ਕਰਾਇਆ, ਉਹ ਫਲਾਣਾ ਗੈਂਗਸਟਰ ਸੀ, ਉਹਦਾ ਇਹ ਰਿਸ਼ਤੇ ਸੀ। ਤੁਸੀਂ ਉਹਦੀ ਛਵੀ ਵੀ ਖਰਾਬ ਕਰਨ ਦਾ ਕੰਮ ਕੀਤਾ ਸਿੱਧੂ ਮੂਸੇਵਾਲਾ ਜੀ ਦਾ। ਇਹ ਉਹੀ ਗੈਂਗਸਟਰ ਆ ਜੋ ਪੰਜਾਬ ਦੀਆਂ ਜੇਲ੍ਹਾਂ ਔਰ ਦਿੱਲੀ ਦੀਆਂ ਜੇਲ੍ਹਾਂ ਤੋਂ ਐਕਸਟੋਰਸ਼ਨ ਕਰ ਰਿਹਾ। ਦਿੱਲੀ ਦੇ ਅੰਦਰ ਅਗਰ ਅੱਜ ਸਭ ਤੋਂ ਜ਼ਿਆਦਾ ਐਕਸਟੋਰਸ਼ਨ ਹੋ ਰਹੀ ਹੈ ਤਾਂ ਤਿਹਾੜ ਜੇਲ੍ਹ ਤੋਂ ਕੀਤੀ ਜਾ ਰਹੀ ਹੈ, ਪੰਜਾਬ ਦੇ ਅੰਦਰ ਹੋ ਰਹੀ ਹੈ ਤਾਂ ਤਿਹਾੜ ਜੇਲ੍ਹ ਚੋਂ ਕੀਤੀ ਜਾ ਰਹੀ ਹੈ। ਔਰ ਇਹ ਸਾਰੇ ਲੋਕ ਅਰਵਿੰਦ ਕੇਜਰੀਵਾਲ ਜੀ ਤੁਹਾਡੀਆਂ ਜੇਲ੍ਹਾਂ ਦੇ ਅੰਦਰ ਜਿੱਥੇ ਤੁਹਾਡਾ ਸੰਰਕਸ਼ਣ ਮਿਲਿਆ ਹੋਇਆ ਉਹਨਾਂ ਨੂੰ। ਹੈਰਾਨਗੀ ਇਸ ਗੱਲ ਦੀ ਆ, ਅੱਜ ਦਿੱਲੀ ਦੇ ਔਰ ਦੇਸ਼ ਦੇ ਲੋਕ ਤੁਹਾਨੂੰ ਪੁੱਛਣਾ ਚਾਹੁੰਦੇ ਨੇ ਕਿ ਇਹਨਾਂ ਲੋਕਾਂ ਤੋਂ ਜਿਹੜੇ ਐਕਸਟੋਰਸ਼ਨ ਦਾ ਕਰੋੜਾਂ ਰੁਪਇਆ ਵਸੂਲਿਆ ਜਾ ਰਿਹਾ ਹੈ, ਜਦੋਂ ਕਿ ਇੱਕ ਗੈਂਗਸਟਰ ਨੇ ਔਰ ਇੱਕ ਵਸੂਲਣ ਵਾਲੇ ਨੇ ਨਾਮ ਲੈ ਕੇ ਕਿਹਾ ਕਿ ਸਤਿੰਦਰ ਜੈਨ ਨੂੰ ਮੈਂ ਦਸ ਕਰੋੜ ਦਿੱਤਾ, ਫਲਾਣੇ ਵੇਲੇ ਪੰਦਰਾਂ ਕਰੋੜ ਦਿੱਤਾ, ਔਰ ਉਹਨੇ ਇਹ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਜੀ ਮੇਰੇ ਜਨਮ ਦਿਨ ਤੇ ਆਏ। ਔਰ ਇਸ ਐਕਸਟੋਰਸ਼ਨ ਕਰਨ ਵਾਲੇ ਲੋਕਾਂ ਨਾਲ ਤੁਹਾਡਾ ਕੀ ਸਰੋਕਾਰ ਆ? ਕਿਉਂ ਤੁਸੀਂ ਉਹਨਾਂ ਦੇ ਨਾਲ ਵਾਸਤਾ ਰੱਖਿਆ ਔਰ ਲਾਰੈਂਸ ਬਿਸ਼ਨੋਈ ਨੂੰ ਕਿਉਂ ਤੁਸੀਂ ਬਚਾ ਕੇ ਰੱਖਿਆ? ਅੱਜ ਪੰਜਾਬ ਔਰ ਦੇਸ਼ ਦੇ ਲੋਕ ਤੁਹਾਡੇ ਤੇ ਸਵਾਲ ਪੁੱਛਦੇ ਨੇ।